ਦੋਸਤੋ ਪੂਰੇ ਭਾਰਤ ਦੇ ਲੋਕ ਅੱਜ 15 ਅਗਸਤ ਵਾਲੇ ਦਿਨ ਭਾਰਤ ਦੀ ਆਜ਼ਾਦੀ ਦਾ ਜਸ਼ਨ ਮਨਾ ਰਹੇ ਹਨ ਕਿ ਇਸ ਦਿਨ ਭਾਰਤ ਅੰਗਰੇਜ਼ਾਂ ਤੋਂ ਆਜ਼ਾਦ ਹੋਇਆ ਸੀ ਇਸੇ ਭਾਰਤ ਦਾ ਇੱਕ ਨਿੱਕਾ ਜਿਹਾ ਸੂਬਾ ਪੰਜਾਬ ਪੰਜਾਬ ਇੱਕ ਉਹ ਦੇਸ਼ ਉਹ ਧਰਤੀ ਜਿਸ ਦਾ ਜੰਮਿਆ ਕੋਈ ਭਾਵੇਂ ਦੁਨੀਆ ਦੇ ਕਿਸੇ ਵੀ ਕੋਨੇ ਤੇ ਕਿਉਂ ਨਾ ਬੈਠਾ ਹੋਵੇ ਜਦੋਂ ਵੀ ਉਹ ਪੰਜਾਬ ਦਾ ਕਦੇ ਨਾ ਸੁਣਦਾ ਹੈ ਤਾਂ ਉਸ ਦੇ ਮਰਝਾਏ ਹੋਏ ਚਿਹਰੇ ਤੇ ਵੀ ਲਾਲੀਆਂ ਖੇੜੇ ਸ਼ਾਜਦੇ ਹਨ ਦੋਸਤੋ ਤੁਸੀਂ ਵੀ ਸ਼ਾਇਦ ਜਦੋਂ ਕਿਤੇ ਸਭ ਤੋਂ ਪਹਿਲੇ ਪੁਰਾਣੇ ਪੰਜਾਬ ਦਾ ਨਕਸ਼ਾ ਦੇਖਦੇ ਹੋਵੋਗੇ ਤਾਂ ਤੁਹਾਡੇ ਕਾਲਜੇ 'ਚੋਂ ਵੀ ਰੁਗ ਭਰ ਜਾਂਦਾ ਹੋਣਾ ਕਿ ਜਿਹੜਾ ਪੁਰਾਣਾ ਪੰਜਾਬ ਇੱਕ ਐਡੀ ਵੱਡੀ ਸਲਤਨਤ ਸੀ ਐਡਾ ਵੱਡਾ ਦੇਸ਼ ਸੀ ਉਸ ਨੂੰ ਵੱਡ-ਵੱਡ ਕੇ ਅੱਜ ਕਿੱਡਾ ਕੋ ਰਹਿਣ ਦਿੱਤਾ ਗਿਆ ਪੰਜਾਬ ਐਡਾ ਵੱਡਾ ਦੇਸ਼ ਅੱਜ ਇੱਕ ਨਿੱਕਾ ਜਿਹਾ ਸੂਬਾ ਬੜ ਕੇ ਹੀ ਰਹਿ ਗਿਆ ਪੰਜਾਬ ਜਿਸ ਉੱਤੇ ਹਰ ਦਿਨ ਨਿਤ ਨਵੇਂ ਦੁਸ਼ਮਣ ਚੜ ਕੇ ਆਏ ਪੰਜਾਬ ਦੇ ਜਾਇਆਂ ਨੂੰ ਨਿਤ ਮੁਹਿਮਾ ਬਣੀਆ ਕਦੇ ਕੋਈ ਅਬਦਾਲੀ ਚੜ ਕੇ ਆਇਆ ਕਦੇ ਕੋਈ ਨਾਤਰ ਚੜ ਕੇ ਆ ਗਿਆ ਤੇ ਕਦੇ ਗਜਰੀ ਚੜ ਕੇ ਆਇਆ ਪਰ ਇਹਨਾਂ ਹਮਲਾਵਰਾਂ ਨਾਲ ਪੰਜਾਬ ਹੀ ਇਕੱਲਾ ਟੱਕਰ ਲੈਦਾ ਰਿਹਾ ਨਾਲ ਦੀ ਨਾਲ ਪੂਰੇ ਭਾਰਤ ਦੀ ਹੀ ਢਾਲ ਬੜ ਕੇ ਖੜਦਾ ਰਿਹਾ ਪਰ ਜਾਤੀ ਤੋਂ ਬਾਅਦ ਵੀ ਪੰਜਾਬ ਨਾਲ ਬਗਾਨਿਆਂ ਵਾਲਾ سلوਕ ਕੀਤਾ ਗਿਆ ਪਹਿਲਾਂ ਇਸ ਨੂੰ ਦੋ ਭਾਗਾਂ ਵਿੱਚ ਵੰਡਿਆ ਗਿਆ ਫਿਰ ਇਸ ਦੀਆਂ ਬੋਲੀਆਂ ਵੰਡੀਆਂ ਗਈਆਂ ਫਿਰ ਇਸ ਦੇ ਹੋਰ ਸੂਬੇ ਬਣਾ ਦਿੱਤੇ ਗਏ ਪੁਰਾਣੇ ਪੰਜਾਬ ਤੋਂ ਅੱਜ ਦੇ ਪੰਜਾਬ ਵਰਤ ਤੱਕ ਇੱਕ ਬੜੀ ਵੱਡੀ ਸਾਜ਼ਿਸ਼ ਅਤੇ ਇੱਕ ਬੜੀ ਦਰਦਨਾਕ ਕਹਾਣੀ ਹੈ ਜਿਸ ਨੂੰ ਸੁਣ ਕੇ ਤਾਂ ਇੱਕ ਵਾਰ ਹਰ ਪੰਜਾਬੀ ਦਾ ਰੋਣਾ ਨਿਕਲ ਜਾਂਦਾ ਹੈ ਅੱਜ ਦੀ ਵੀਡੀਓ ਵਿੱਚ ਅਸੀਂ ਪੰਜਾਬ ਦੀ ਇਸ ਵੱਡ ਦੇ ਦਰਦਨਾਕ ਸਫ਼ਰ ਦੀ ਗੱਲ ਕਰਾਂਗੇ ਕਿ ਕਿਵੇਂ ਚਾਲਾਂ ਚੱਲ ਕੇ ਪੰਜਾਬ ਨੂੰ ਇੱਕ ਨਿੱਕਾ ਜਿਹਾ ਸੂਬਾ ਬਣਾ ਦਿੱਤਾ ਗਿਆ ਅੱਗੇ ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਭ ਨੂੰ ਇੱਕ ਬੇਨਤੀ ਹੈ ਕਿ ਕਿਰਪਾ ਕਰਕੇ ਵੀਡੀਓ ਨੂੰ ਅਖੀਰ ਤੱਕ ਜਰੂਰ ਦੇਖਿਓ ਅਤੇ ਚੈਨਲ ਸਬਸਕ੍ਰਾਈਬ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ ਦੋਸਤੋ ਬੇਸ਼ੱਕ ਪੰਜਾਬ ਉੱਤੇ ਬਹੁਤ ਪੁਰਾਣੇ ਸਮੇਂ ਤੋਂ ਹੀ ਲਗਾਤਾਰ ਬਾਰੀ ਹਬਲੇ ਹੁੰਦੇ ਰਹੇ ਹਨ ਪਰ ਸਭ ਤੋਂ ਵੱਡ ਨੁਕਸਾਨ ਪੰਜਾਬ ਦਾ 1947 ਦੀ ਵੰਡ ਵੇਲੇ ਕੀਤਾ ਗਿਆ ਕਿਹਾ ਤਾਂ ਇਹ ਜਾਂਦਾ ਹੈ ਕਿ ਭਾਰਤ ਦੀ ਵੰਡ ਤੋਂ ਬਾਅਦ ਪਾਕਿਸਤਾਨ ਬਣਿਆ ਪਰ ਅਸਲ ਦੇ ਵਿੱਚ ਇਹ ਵੰਡ ਭਾਰਤ ਦੀ ਨਹੀਂ ਇਕੱਲੇ ਪੰਜਾਬ ਅਤੇ ਬੰਗਾਲ ਦੋ ਸੂਬਿਆਂ ਦੀ ਕੀਤੀ ਗਈ ਸੀ ਭਾਰਤ ਦੇ ਹੋਰ ਵੱਡੇ ਸੂਬੇ ਜਿਵੇਂ ਬੱਧ ਪ੍ਰਦੇਸ਼ ਮਹਾਰਾਸ਼ਟਰ ਉੱਤਰ ਪ੍ਰਦੇਸ਼ ਦੀ ਤਾਂ ਕੋਈ ਵੱਡ ਰਹੀ ਸੀ ਹੋਈ ਜਦ ਕਿ ਸਭ ਤੋਂ ਵੱਧ ਮੁਸਲਮਾਨ ਤਾਂ ਇਹਨਾਂ ਸੂਬਿਆਂ ਵਿੱਚ ਰਹਿੰਦੇ ਸਨ ਤੇ ਅੱਜ ਵੀ ਰਹਿ ਰਹੇ ਹਨ 1947 ਦੀ ਵੰਡ ਵੇਲੇ 10 ਲੱਖ ਤੋਂ ਵੱਧ ਪੰਜਾਬੀ ਬਾਰੇ ਗਏ ਸਨ 1947 ਦੀ ਪੰਜਾਬ ਦੀ ਵੰਡ ਦੁਨੀਆ ਦੇ ਇਤਿਹਾਸ ਦੀ ਸਭ ਤੋਂ ਵੱਡੀ ਮਾਈਗ੍ਰੇਸ਼ਨ ਸੀ ਜਿਹੜੇ ਪੰਜਾਬ ਨੇ ਆਜ਼ਾਦੀ ਲੈਣ ਵਾਸਤੇ ਸਭ ਤੋਂ ਮਹੌਰੀ ਭੂਮਿਕਾ ਨਿਭਾਈ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਉਸ ਪੰਜਾਬ ਨੂੰ ਰਾਜ ਦੇਣ ਦਾ ਫਰਜ਼ ਵੱਡਾ ਸੀ ਪਰ ਰਾਜ ਤੱਕ ਕਿਸੇ ਨੇ ਕੀ ਦੇਣਾ ਸੀ ਉਲਟਾ ਪੰਜਾਬ ਦਾ ਵਟਵਾਰਾ ਕਰ ਦਿੱਤਾ ਗਿਆ ਵਟਵਾਰੇ ਤੋਂ ਬਾਅਦ ਤਿੰਨ ਹਿੱਸੇ ਲੈਦਾ ਪੰਜਾਬ ਪਾਕਿਸਤਾਨ ਵਿੱਚ ਚਲਿਆ ਗਿਆ ਤੇ ਇੱਕ ਹਿੱਸਾ ਚੜਦਾ ਪੰਜਾਬ ਭਾਰਤ ਵਿੱਚ ਰਹਿ ਗਿਆ ਆਜ਼ਾਦੀ ਦਬਾਉਣ ਦਾ ਇਹਦਾ ਪੰਜਾਬ ਨੂੰ ਵੱਡ ਦਿੱਤੀ ਗਈ ਸੀ ਪੁਰਾਣੇ ਪੰਜਾਬ ਦੇ ਦੱਖੇ ਤੇ ਜੇਕਰ ਤੁਸੀਂ ਦੇਖੋਗੇ ਤਾਂ ਪੰਜਾਬ ਦੀਆਂ ਹੱਦਾਂ ਖਾਲਸਾ ਰਾਜ ਵੇਲੇ ਅਫਗਾਨਿਸਤਾਨ ਨਾਲ ਜਾ ਕੇ ਲੱਗਦੀਆਂ ਸਨ ਇੱਕ ਪਾਸੇ ਕਚਵੀਰ ਤੇ ਦੂਜੇ ਪਾਸੇ ਤਿੱਬਤ ਚੀਨ ਦੀਆਂ ਸਰਹੱਦਾਂ ਦੇ ਨਾਲ ਪੰਜਾਬ ਦੀਆਂ ਸਰਹੱਦਾਂ ਲੱਗਦੀਆਂ ਸਨ ਉਸ ਵਕਤ ਪੰਜਾਬ ਵਿੱਚ 7 ਦਰਿਆ ਵਗਦੇ ਸਨ ਸਰਸਵਤੀ ਨਦੀ ਤੋਂ ਲੈ ਕੇ ਸਿੱਧ ਨਦੀ ਤੱਕ ਪੰਜਾਬ ਦਾ ਇਹ ਇਲਾਕਾ ਸੀ ਇਸੇ ਕਰਕੇ ਪੰਜਾਬ ਨੂੰ ਸप्त ਸਿੱਧੂ ਵੀ ਕਹਿੰਦੇ ਸਨ ਸप्त ਸਿੱਧੂ ਤੋਂ ਇਲਾਵਾ ਪੰਜਾਬ ਨੂੰ ਪਛਨਦ ਪੈਸੋ ਪਟਾਮੀਆਂ ਵੀ ਕਿਹਾ ਜਾਂਦਾ ਸੀ ਜਿਸ ਵੇਲੇ ਪੰਜਾਬ ਤੇ ਅੰਗਰੇਜ਼ਾਂ ਦਾ ਰਾਜ ਸੀ ਤਾਂ ਅੰਗਰੇਜ਼ਾਂ ਨੇ ਪੰਜਾਬ ਦੇ ਉਸ ਵਕਤ ਦੇ 29 ਜ਼ਿਲ੍ਹਿਆਂ ਨੂੰ 5 ਡਿਵੀਜ਼ਨਾਂ ਵਿੱਚ ਵੰਡਿਆ ਹੋਇਆ ਸੀ ਜਿਹੜੀਆਂ ਅਬਾਲਾ, ਜਲੰਧਰ, ਲਾਹੌਰ, ਰਾਵਲਪਿੰਡੀ ਅਤੇ ਮਲਤਾਨ ਡਿਵੀਜ਼ਨਾਂ ਸਨ ਇਹਨਾਂ ਵਿੱਚੋਂ ਸਿਰਫ ਇੱਕ ਜਲੰਧਰ ਡਿਵੀਜ਼ਨ ਦੇ ਹੀ 5 ਜ਼ਿਲ੍ਹਿਆਂ ਤੋਂ ਇਲਾਵਾ ਬਾਕੀ ਸਾਰੀਆਂ ਡਿਵੀਜ਼ਨਾਂ ਵਿੱਚ 6-6 ਜ਼ਿਲ੍ਹੇ ਆਪਦੇ ਸਨ 1947 ਦੀ ਵੰਡ ਵੇਲੇ ਇਕੱਲੀ ਲਾਹੌਰ ਡਿਵੀਜ਼ਨ ਦੇ ਵਿੱਚੋਂ ਦੋ ਜ਼ਿਲ੍ਹੇ ਅੰਮ੍ਰਿਤਸਰ ਅਤੇ ਗੁਰਦਾਸਪੁਰ ਪੰਜਾਬ ਨੂੰ ਮਿਲੇ ਸਨ ਬਾਕੀ ਦੀਆਂ ਤਿੰਨ ਡਿਵੀਜ਼ਨਾਂ ਸਾਰੀਆਂ ਪਾਕਿਸਤਾਨ ਨੂੰ ਦੇ ਦਿੱਤੀਆਂ ਗਈਆਂ ਪਰ ਇੱਥੇ ਹੀ ਬੱਸ ਰਹੀ ਪੰਜਾਬ ਦੀ ਵੰਡ ਇੱਥੇ ਹੀ ਨਹੀਂ ਰੁਕੀ 1956 ਵਿੱਚ ਪੈਪਸੂਜ਼ ਰਾਜ ਇੱਕ ਵਾਰ ਪੰਜਾਬ ਵਿੱਚ ਬੁਲਾਇਆ ਗਿਆ ਜਦੋਂ ਪੰਜਾਬ ਨੇ ਆਪਣੇ ਨਾਲ ਕੀਤੇ 1947 ਵਾਲੇ ਵਾਅਦੇ ਸਰਕਾਰ ਨੂੰ ਯਾਦ ਕਰਵਾਏ ਤਾਂ ਉਹ ਵਾਅਦੇ ਤਾਂ ਕੀ ਪੂਰਨੇ ਸੀ ਪੰਜਾਬ ਨੂੰ ਵੱਧ ਅਧਿਕਾਰ ਤਾਂ ਕੀ ਮਿਲਨੇ ਸੀ ਸਗੋਂ ਪੰਜਾਬ ਨੂੰ ਭਾਸ਼ਾ ਦੇ ਆਧਾਰ ਤੇ ਫੇਰ ਵੰਡ ਦਿੱਤਾ ਗਿਆ 1 ਨਵੰਬਰ 1966 ਨੂੰ ਪੰਜਾਬ ਦੇ ਦੋ ਟੁਕੜੇ ਹੋਰ ਕਰ ਦਿੱਤੇ ਗਏ ਜਦੋਂ ਪੰਜਾਬ ਵਿੱਚੋਂ ਹਰਿਆਣਾ ਤੇ ਅਮਾਚਲ ਵੱਢ ਕੇ ਦੋ ਹੋਰ ਨਵੇਂ ਸੂਬੇ ਬਣਾ ਦਿੱਤੇ ਗਏ ਹਿੰਦੀ ਬੋਲਣ ਵਾਲੇ ਇਲਾਕੇ ਹਰਿਆਣੇ ਨੂੰ ਦੇ ਦਿੱਤੇ ਗਏ ਤੇ ਪਹਾੜੀ ਬੋਲੀ ਬੋਲਦੇ ਇਲਾਕਿਆਂ ਨੂੰ ਅਮਾਚਲ ਪ੍ਰਦੇਸ਼ ਬਣਾ ਦਿੱਤਾ ਗਿਆ ਪੰਜਾਬ ਦੀ ਹੀ ਸਰਜਵੀਰ ਤੇ ਬੜਿਆ ਚੱਟìਗੜ੍ਹ ਦੋਹਾਂ ਰਾਜਾਂ ਦੀ ਰਾਜਤਾ ਨਹੀਂ ਬਣਾ ਕੇ ਦੋਹਾਂ ਸੂਬਿਆਂ ਵਿੱਚ ਇੱਕ ਫਸਾਦ ਦੀ ਜੜ ਲਗਾ ਦਿੱਤੀ ਗਈ ਇੱਕ ਵੇਲਾ ਸੀ ਜਦੋਂ ਦਿੱਲੀ ਵੀ ਪੰਜਾਬ ਦੇ ਹੀ ਅਧੀਨ ਆਉਦੀ ਸੀ ਪਰ ਜਿਸ ਵੇਲੇ ਅੰਗਰੇਜ਼ਾਂ ਨੇ ਕਲਕੱਤੇ ਤੋਂ ਦਿੱਲੀ ਨੂੰ ਆਪਣੀ ਨਵੀਂ ਰਾਜਧਾਨੀ ਬਣਾਇਆ ਦਾ ਉਸ ਵਕਤ ਅਗਰੇਜ਼ਾਂ ਵੱਲੋਂ ਇਹ ਦਿੱਲੀ ਪੰਜਾਬ ਨਾਲੋਂ ਵੱਖ ਕਰ ਦਿੱਤੀ ਗਈ ਸੀ ਪਰ ਅਜੇ ਵੀ ਪੰਜਾਬ ਨਾਲ ਬੇਇਨਸਾਫ਼ੀਆਂ ਰੁਕੀਆਂ ਨਹੀਂ ਹੁਣ ਵੀ ਪੰਜਾਬ ਤੋਂ ਚੰਡੀਗੜ੍ਹ ਖੋੜ ਪੰਜਾਬ ਦਾ ਪਾਣੀ ਖੋੜ ਦੀਆਂ ਦਾ ਪਾਕ ਚਾਲਾਂ ਚੱਲੀਆਂ ਹੀ ਜਾ ਰਹੀਆਂ ਹਨ ਪੰਜਾਬ ਵਰਗਾ ਔਖਾ ਸਭਾ ਭਾਰਤ ਦੀ ਔਰ ਕਿਸੇ ਸਟੇਟ ਦੇ ਨਹੀਂ ਵੇਖਿਆ ਪਹਿਲਾ ਬਾਹਰੀ ਹਮਲਾਵਰ ਪੰਜਾਬ ਤੇ ਹਮਲਾ ਕਰਦੇ ਰਹੇ ਤੇ ਫਿਰ ਆਪਣੇ ਹੀ ਦੁਸ਼ਮਣ ਬਣੇ ਸੋ ਇਹ ਸੀ ਇੱਕ ਐਡੇ ਵੱਡੇ ਦੇਸ਼ ਪੰਜਾਬ ਦਾ ਇੱਕ ਛੋਟਾ ਜਿਹਾ ਸੂਬਾ ਬਣਦਾ ਇੱਕ ਦਰਦਨਾਕ ਸਫ਼ਰ ਜਿਸ ਨੂੰ ਸੁਣ ਕੇ ਇੱਕ ਵਾਰ ਤਾਂ ਹਰ ਪੰਜਾਬੀ ਦੀ ਅੱਖ ਚੋਂ ਪਾਣੀ ਵਹਿ ਤੁਰਦਾ ਹੈ ਦੋਸਤੋ ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ ਇਸ ਵੀਡੀਓ ਸਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬ੍ਰੀਫ ਪੰਜਾਬ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ